ਮਾਹੌਲ ਦੇਖ ਕੇ ਤਾਂ ਵਾਕਈ ਲੱਗਦਾ ਵੀ ਮੁੜਿਆ ਆ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ।
ਲੱਗਦਾ ਵੀ ਜਿਵੇਂ ਬਾਪੂ ਨੇ ਥਾਪੀ ਮਾਰੀ ਸੀ ਉਹਦੇ ਜਾਣ ਵੇਲੇ ਸਿੱਧੂ ਦੇ, ਤੇ ਅੱਜ ਮੈਂ ਵੀ ਮਾਰ ਦਿਆਂ ਅੱਜ।
ਤਾਂ ਜੀ ਘਰ ਵਾਪਸੀ ਹੋਈ ਹੈ ਸਿੱਧੂ ਦੀ, ਫੇਰ ਕਹਿੰਦੇ ਸ਼ੁਭਦੀਪ sidhu moose wala ਮੁੜ ਆਇਆ, ਕਿਵੇਂ ਲੱਗਦਾ, ਕੀ ਮਾਹੌਲ ਹੈ ਅੱਜ?
ਨਹੀਂ, ਮਾਹੌਲ ਦੇਖ ਕੇ ਤਾਂ ਵਾਕਈ ਲੱਗਦਾ ਵੀ ਮੁੜਿਆ ਆ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ ਤੇ ਨਾਲ ਉਹਦੇ ਚਾਹਣ ਵਾਲਿਆਂ ਦਾ ਸਾਰਿਆਂ ਦਾ, ਜਿਨ੍ਹਾਂ ਦੀਆਂ ਦੁਆਵਾਂ ਸਦਕਾ ਇਹ ਫਲ ਪ੍ਰਾਪਤ ਹੋਏ ਨੇ। ਬਿਲਕੁਲ ਲੱਗਦਾ ਜਿਵੇਂ ਉਹਦੇ ਹੁੰਦੇ ਰੌਣਕ ਹੁੰਦੀ ਸੀ, ਅੱਜ ਉਹ ਉਸ ਤਰ੍ਹਾਂ ਦੀ ਰੌਣਕ ਘਰ ਦੇ ਵਿੱਚ ਦੁਬਾਰਾ ਪਰਤੀ ਹੈ ਤੇ ਤੁਸੀਂ ਦੇਖ ਹੀ ਰਹੇ ਹੋ ਸਰ।
ਪਰਿਵਾਰ ਨੇ ਕੋਈ ਤਿਆਰੀ ਨਹੀਂ ਕੀਤੀ? ਫੈਨ ਦੇਖੋ ਤੁਸੀਂ ਆਪ ਹੀ ਰੰਗ, ਆਪ ਹੀ ਗੀਤ, ਸਾਰਾ ਕੁਝ ਤਿਆਰੀ ਕਰਕੇ ਬੈਠੇ ਸੀ।
ਹਾਂ, ਪਰਿਵਾਰ ਦੀ ਉਹੀ ਗੱਲ ਹੈ ਨਾ, ਤਿਆਰੀ ਪਰਿਵਾਰ ਦੇ ਵਿੱਚ ਅਸਲ 'ਚ ਪਰਿਵਾਰ ਵੈਸੇ ਹੀ ਬਹੁਤ ਛੋਟਾ ਸੀ, ਕਿਉਂਕਿ ਘਰ 'ਚ ਕੀ ਹੈ, ਅਸੀਂ ਚਾਰ ਜੀ ਸੀਗੇ, ਇੱਕ ਇੱਕ ਬੱਚਾ ਸੀ, ਉਹ ਇੱਕ ਬਾਹਰ ਹੈ। ਇਹ ਇਨਸੀਡੈਂਟ ਤੋਂ ਬਾਅਦ ਫਿਰ ਪਰ ਅਸੀਂ ਤਾਂ ਸਾਰੇ ਹਸਪਤਾਲ 'ਚ ਹੀ ਸੀਗਾ, ਆਪਾਂ ਤਾਂ ਕੋਈ ਤਿਆਰੀ ਵਾਲਾ ਮਾਹੌਲ ਨਹੀਂ ਸੀ, ਪਰ ਉਹਨੂੰ ਚਾਹਣ ਵਾਲੇ ਹੀ ਇੰਨੇ ਨੇ ਵੀ ਸਾਨੂੰ ਆਪ ਨੂੰ ਕਿਸੇ ਤਿਆਰੀ ਕਰਨ ਦੀ ਲੋੜ ਨਹੀਂ ਪੈਂਦੀ। ਉਹਨੂੰ ਪ੍ਰੇਮ ਕਰਨ ਵਾਲੇ ਬਹੁਤ ਨੇ ਜਿਹੜੇ ਆਪ ਦਾ ਪ੍ਰੋਗਰਾਮ ਵੀ ਰਚਾ ਲੈਂਦੇ ਨੇ।
ਨਾਮ ਕਹਿੰਦੇ sidhu moose wala ਹੀ ਰੱਖਣਾ ਹੈ, ਕੀ ਕਹੋਗੇ ਉਸ ਤੇ?
ਉਹਨੂੰ ਸਾਰੇ ਚਾਹਣ ਵਾਲੇ ਇਹ ਕਹਿ ਰਹੇ ਨੇ ਵੀ ਉਹਦਾ ਨਾਂ ਉਹੀ ਰੱਖਿਆ ਜਾਵੇ, ਤੇ ਫਿਰ ਉਹੀ ਰੱਖਿਆ ਜਾਊਗਾ ਜਿਨ੍ਹਾਂ ਦੀਆਂ ਦੁਆਵਾਂ ਨਾਲ ਇਹ ਚੀਜ਼ ਪ੍ਰਾਪਤ ਹੋਈ ਹੈ। ਜੋ ਚਾਹਣ ਵਾਲੇ ਚਾਹਣਗੇ ਉਹੀ ਹੋਊਗਾ।
ਬਾਈ ਜੀ ਦੇਖੋ, ਸਵੇਰ ਤੋਂ ਲੈ ਕੇ 7 ਵਜੇ ਲੱਗੇ ਹੋਏ ਨੇ ਜੀ ਸਾਰਾ ਕੁਛ, ਤੇ ਤੁਹਾਡੇ ਭਰਾਵਾਂ ਦੀਆਂ ਦੁਆਵਾਂ ਨੇ, ਜਿਨ੍ਹਾਂ ਨੇ ਇਸ ਸਿੱਧੂ ਨੂੰ ਲਿਆਉਣ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ ਸੀਗੀਆਂ ਪਰਿਵਾਰਾਂ ਨੇ, ਸਾਡੀਆਂ ਮਾਵਾਂ ਨੇ, ਭੈਣਾਂ ਨੇ, ਸਾਡੇ ਯੂਥ ਨੇ, ਸਾਡੇ ਬਜ਼ੁਰਗਾਂ ਨੇ, ਤੇ ਉਹ ਅੱਜ ਸਾਡੇ ਕੋਲ ਝੋਲੀ ਪਈਆਂ ਨੇ ਜੀ, ਤੇ ਅਸੀਂ ਬਹੁਤ ਖੁਸ਼ ਹਾਂ ਜੀ ਅੱਜ। ਤੇ ਮੈਂ ਲੱਗਦਾ ਵੀ ਜਿਵੇਂ ਬਾਪੂ ਨੇ ਥਾਪੀ ਮਾਰੀ ਸੀ ਉਹਦੇ ਜਾਣ ਵੇਲੇ ਸਿੱਧੂ ਦੇ, ਤੇ ਅੱਜ ਮੈਂ ਵੀ ਮਾਰ ਦਿਆਂ ਅੱਜ।
ਆਏ ਆਏ।
ਕਿਆ ਬਾਤ ਹੈ, ਕਿਆ ਬਾਤ।
ਪਾਲੀ ਬਾਈ, ਤੁਸੀਂ ਨੇ ਸਿੱਧੂ ਬਾਈ ਵੀ ਦੇਖਿਆ ਹੋਊਗਾ ਬਚਪਨ ਦੇ ਵਿੱਚ, ਕਹਿੰਦੇ ਬੱਚੇ ਦੀ ਸ਼ਕਲ ਬਹੁਤ ਮਿਲ ਰਹੀ ਹੈ, ਬਿਲਕੁਲ ਸੇਮ ਲੱਗ ਰਿਹਾ ਕਹਿੰਦੇ।
ਮੈਂ ਕਹਿੰਦਾ ਜੀ, ਜਿਹੜੀਆਂ ਸੰਦੇਸ਼ ਆਏ ਨੇ ਉੱਥੋਂ, ਜਿਵੇਂ ਐਤਵਾਰ ਨੂੰ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਦੇਖੋ, ਤੇ ਐਤਵਾਰ ਨੂੰ ਉਹਨਾਂ ਦੀ ਵਾਪਸੀ ਹੋਈ ਹੈ।
ਹਾਂ
ਸਮਾਂ ਸ਼ਾਮ ਦਾ 5 ਵਜੇ ਸੀ ਤੇ ਸਵੇਰ ਦਾ 5 ਵਜੇ ਹੈ ਜੀ। ਤੇ ਇਹ ਤੁਸੀਂ ਡਿੱਟੋ ਆਇਆ ਵੀ ਤੇ ਬਾਈ ਆਊਗਾ ਦੁਬਾਰੇ, ਉਹੀ ਆਵਾਜ਼ ਲੈ ਕੇ ਆਊਗਾ ਤੇ ਬਾਈ ਆਊਗਾ ਦੁਬਾਰੇ ਜੀ।
ਬਾਈ, ਜਿਵੇਂ ਜਿਵੇਂ ਖਬਰ ਅੱਗੇ ਜਾਈ ਜਾ ਰਹੀ ਆ, ਇਕੱਠ ਬਹੁਤ ਹੋ ਰਿਹਾ ਹਵੇਲੀ ਦੇ ਵਿੱਚ, ਆਪਾਂ ਦੇਖ ਰਹੇ ਹਾਂ। ਤੇ
ਇਕੱਠ ਦਾ ਜੀ ਦੇਖੋ, ਅਸੀਂ ਤਾਂ ਨਾ ਦੀਵਾਲੀ ਮਨਾਈ ਹੈ ਨਾ ਹੋਲੀ ਮਨਾਈ ਹੈ ਜੀ। ਅੱਜ ਅਸੀਂ ਸਾਰਾ ਕੁਝ ਮਨਾਵਾਂਗੇ, ਹੋਲੀ ਵੀ ਮਨਾਵਾਂਗੇ, ਮਨਾਈ ਰਹੇ ਹਾਂ, ਦੀਵਾਲੀ ਅਸੀਂ ਸ਼ਾਮ ਨੂੰ ਮਨਾਵਾਂਗੇ ਰਾਤ ਨੂੰ, ਤੇ ਭੰਗੜੇ ਵੀ ਪਾਵਾਂਗੇ, ਭੰਗੜੇ ਪੈ ਵੀ ਰਹੇ ਨੇ ਤੇ ਟੀਮਾਂ ਆ ਰਹੀਆਂ ਭੰਗੜੇ ਵਾਲੀਆਂ, ਤੇ ਅਸੀਂ ਪੂਰਾ ਨੱਚਾਂਗੇ, ਸਾਰੀ ਰਾਤ ਨੱਚਾਂਗੇ ਅੱਜ।
ਬਾਈ, ਬਾਪੂ ਹੋਰੀ ਕਿੰਨੇ ਕੁ ਦਿਨਾਂ ਤੱਕ ਆ ਜਾਣਗੇ ਹਵੇਲੀ ਦੇ ਵਿੱਚ?
ਦੇਖੋ ਉਹ ਤਾਂ ਤਾਇਆ ਜੀ ਨੂੰ ਪਤਾ ਹੋਊਗਾ ਜੀ, ਪਰ ਆ ਜਾਣਗੇ ਜੀ, ਛੇਤੀ ਆ ਜਾਣਗੇ।
ਹਾਂ, ਇੱਕ ਵੱਧੋ ਵੱਧ ਇੱਕ ਹਫ਼ਤਾ ਹੈਗਾ, 5 ਦਿਨ 6 ਦਿਨ ਬਸ, ਇਦੋਂ ਜ਼ਿਆਦਾ ਸਮਾਂ ਨਹੀਂ ਲੱਗਦਾ।
ਠੀਕ ਹੈ ਜੀ, ਧੰਨਵਾਦ।
ਵਧਾਈਆਂ ਕਿੱਥੋਂ ਕਿੱਥੋਂ ਮਿਲ ਰਹੀਆਂ ਹੁਣ?
ਵਧਾਈਆਂ ਤਾਂ ਜੀ ਸਵੇਰ ਦਾ ਫੋਨ ਦੇਖੋ ਬੰਦ ਹੋ ਗਿਆ ਜੀ, ਹੁਣ ਤਾਂ ਹਟ ਗਈਆਂ ਜੀ। ਤੇ ਸਵੇਰ ਦਾ ਇੰਨਾ ਫੋਨ ਬਿਜੀ ਸੀਗਾ, ਇੱਕ ਫੋਨ ਆਇਆ, ਚਾਰ ਵਿੱਚ ਹੋਰ ਸੀ, ਤੇ ਜਿਨ੍ਹਾਂ ਦਾ ਵੀ ਫੋਨ ਆਇਆ ਸਾਨੂੰ ਜਾਂ ਜਿਨ੍ਹਾਂ ਜਵਾਬ ਨਹੀਂ ਦੇ ਸਕੇ, ਸਾਰਿਆਂ ਨੂੰ ਅਸੀਂ ਵਧਾਈਆਂ ਦਿੰਦੇ ਹਾਂ, ਮੂਸਾ ਪਰਿਵਾਰ ਵੱਲੋਂ, ਸਿੱਧੂ ਪਰਿਵਾਰ ਵੱਲੋਂ ਤੇ ਮੇਰੇ ਵੱਲੋਂ ਜੀ।
ਪਾਲੀ ਜੀ, ਜਿਸ ਤਰ੍ਹਾਂ ਆਪਣਾ ਪਹਿਲਾ ਮਾਹੌਲ ਗਮਨੀਬ ਸੀਗਾ, ਹੁਣ ਮਤਲਬ ਕਿ ਖੁਸ਼ੀਆਂ ਆਈਆਂ ਨੇ ਹਨਾ। ਹਸਪਤਾਲ ਤੇ ਵੀ ਅਸੀਂ ਦੇਖ ਕੇ ਆਏ, ਹਸਪਤਾਲ ਦੇ ਵਿੱਚ ਵੀ ਤਾਂਤਾ ਲੱਗਿਆ ਵਧਾਈਆਂ ਦੇਣ ਲਈ, ਇੱਥੇ ਵੀ ਲੋਕ ਗੁਲਾਲੀ ਖੇਡ ਰਹੇ।
ਜੀ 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 ਜੀ।
ਲੋਕਾਂ ਨੂੰ, ਉਹਨਾਂ ਦੇ ਜਿਹੜੇ ਫੈਨ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਮੈਂ ਇਹ ਦੂੰਗਾ, ਸਾਡੀ ਮਾਤਾ ਜੀ ਨੇ ਵੀ ਦਿੱਤਾ ਸੀ ਇੱਕ ਸੁਨੇਹਾ ਭੋਗ ਤੇ ਵੀ, ਇੱਕ ਜਦੋਂ ਸਿੱਧੂ ਗਿਆ ਸੀਗਾ ਸਾਡਾ ਵੱਡਾ, ਉਦੋਂ ਇੱਕ ਰੁੱਖ ਲਾਉਣ ਦੀ ਉਹਨਾਂ ਨੇ ਮਾਤਾ ਜੀ ਨੇ ਬੇਨਤੀ ਕੀਤੀ ਸੀ ਤੇ ਅੱਜ ਮੈਂ ਇੱਕ ਬੇਨਤੀ ਕਰੂੰਗਾ ਸਾਡੇ ਪਰਿਵਾਰ ਵੱਲੋਂ ਵੀ ਅੱਜ ਆਉਣ ਤੇ ਵੀ ਇੱਕ ਰੁੱਖ ਲਾਇਆ ਜਾਵੇ, ਫਲਦਾਰ ਬੂਟਾ ਲਾਇਆ ਜਾਵੇ। ਜਿਵੇਂ ਜਿਵੇਂ ਫਲਦਾਰ ਬੂਟਾ ਚੱਲੂਗਾ ਤੇ ਸਾਡਾ ਸਿੱਧੂ ਵੀ ਉਵੇਂ ਹੀ ਤਹਾਂ ਆਊਗਾ ਫਿਰ ਜੀ, ਉਵੇਂ ਹੀ ਫਲ ਦੇਊਗਾ ਲੋਕਾਂ ਨੂੰ ਜਿਵੇਂ ਪਹਿਲਾਂ ਦਿੱਤਾ ਜੀ।
ਪਾਲੀ ਬਾਈ, ਲਾਸਟ ਵਾਰੀ ਕਦੋਂ ਭੰਗੜੇ ਪਏ ਸੀ, ਯਾਦ ਆ ਕੁਛ ਹਵੇਲੀ ਦੇ ਵਿੱਚ? ਕਿਉਂਕਿ ਬਹੁਤ ਸਮਾਂ ਉਰੇ ਮਾਹੌਲ ਖਰਾਬ ਰਿਹਾ ਹਵੇਲੀ ਦਾ। ਲਾਸਟ ਵਾਰੀ ਕਦੋਂ ਇਹੋ ਜਿਹਾ ਮਾਹੌਲ ਸੀ, ਕੋਈ ਯਾਦ ਆ ਬਾਈ ਦੇ ਹੁੰਦੇ?
ਹਾਂਜੀ, ਲਾਸਟ ਵਾਰੀ ਸਾਨੂੰ ਯਾਦ ਹੈ, ਪਰ ਅੱਜ ਸਾਨੂੰ ਅੱਜ ਉਹ ਨਹੀਂ ਯਾਦ, ਅੱਜ ਆਹ ਯਾਦ ਆ ਜੀ ਸਾਨੂੰ ਜਿੰਨਾ ਅੱਜ ਪੈ ਰਿਹਾ। ਤੇ ਅੱਜ ਦਾ ਬਹੁਤ ਹੀ ਮਤਲਬ ਖੁਸ਼ ਹਾਂ ਜੀ ਅਸੀਂ, ਸਾਨੂੰ ਮਤਲਬ ਸਾਰਾ ਕੁਝ ਭੁੱਲਿਆ ਹੋਇਆ ਜੀ ਮਗਰਲਾ ਤੇ, ਪਰ ਬਾਈ ਦੀ ਸਾਨੂੰ ਯਾਦ ਆਉਂਦੀ ਰਹੂਗੀ ਵੱਡੇ ਦੀ। ਪਰ ਇਸ ਨੂੰ ਅਸੀਂ ਆਸ ਕਰਦੇ ਹਾਂ ਪਰਮਾਤਮਾ ਬਾਰੇ ਜਿਵੇਂ ਸਾਨੂੰ ਵਾਪਸ ਭੇਜਿਆ ਉਵੇਂ ਹੀ ਇਹਨਾਂ ਦੀ ਆਵਾਜ਼ ਡਿੱਟੋ, ਦਿਮਾਗ ਡਿੱਟੋ, ਇਹਨਾਂ ਦੀ ਸੰਸਕਾਰ ਪਰਿਵਾਰ ਦੇ ਦਿੱਤੇ ਜਾਣ, ਇਹ ਅਸੀਂ ਅਰਦਾਸ ਕਰਾਂਗੇ ਪਰਮਾਤਮਾ ਅੱਗੇ।